ਦੋਸਤੋ ਨਮਸਕਾਰ, ਸਤਿ ਸ੍ਰੀ ਅਕਾਲ। ਹਰ ਵਾਰੀ ਦੱਸੀਦਾ ਹੈ ਕਿ ਸਤਿਗੁਰ ਦੀ ਕਿਰਪਾ, ਬਾਬੇ ਨਾਨਕ ਦੀ ਮਿਹਰ ਇੰਨੀ ਕੁ ਹੈ ਕਿ ਸਾਡੇ ਕੋਲ ਤੁਸੀਂ ਦਿਲ ਦੇ ਰੋਗਾਂ ਵਾਸਤੇ ਆਉਂਦੇ ਆ। ਦਿਲ ਦੇ ਰੋਗਾਂ ਦੇ ਵਿੱਚ ਤੁਹਾਡੇ ਦਿਲ ਦੇ ਮਰੀਜ਼ਾਂ ਦਾ ਅਸੀਂ ਇਲਾਜ ਕਰਦੇ ਹਾਂ। ਗੁਰੂ ਮਹਾਰਾਜ ਦੀ ਇੰਨੀ ਕਿਰਪਾ ਕਿ ਸਮਾਜ ਸਾਡੇ ਨਾਲ ਟਰਸਟ ਬਹੁਤ ਹੀ ਡਿਫਰੈਂਟ ਤਰੀਕੇ ਨਾਲ ਕਰਨ ਲੱਗ ਪਿਆ ਤੇ ਬੜੀ ਬਾਬੇ ਨਾਨਕ ਦੀ ਵਡਿਆਈ ਕਿ ਕਿੱਥੋਂ ਕਿੱਥੋਂ ਦੂਰੋਂ ਸਾਡੇ ਕੋਲ ਸੰਗਤ ਆਉਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਇਸ ਧਰਤੀ ਤੇ ਧਰਮ ਚਿੰਨ੍ਹ ਦੀ ਲੜਾਈ ਲੜਨ ਵਾਲੇ ਖਾਲਸਾ ਜੀ, ਇਹਨਾਂ ਨੂੰ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ। ਸ਼ਾਇਦ ਜੇ ਲੋਕਾਂ ਨੇ ਫਿਲਮਾਂ ਦੇ ਵਿੱਚ, ਡਾਕੂਮੈਂਟਰੀ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਵੇ ਤਾਂ ਅੱਜ ਇਹਨਾਂ ਨੂੰ ਪਹਿਚਾਣ ਵੀ ਲਿਓ ਕਿ ਸਤਿਗੁਰ ਇਹਨਾਂ ਲੋਕਾਂ ਤੱਕ ਵੀ ਸਾਨੂੰ ਮਤਲਬ ਮੁਲਾਕਾਤ ਕਰਵਾ ਦਿੰਦਾ, ਇਹ ਸਾਡੇ ਤੇ ਵਿਸ਼ਵਾਸ ਕਰਦੇ ਨੇ। ਅਦਰਵਾਈਜ਼ ਇਹ ਇੰਟਰਨੈਸ਼ਨਲ ਕਾਰਪੋਰੇਟ ਦੇ ਬੰਦੇ ਨੇ, ਦੁਨੀਆ 'ਚ ਕਿਤੇ ਵੀ ਆਪਣਾ ਇਲਾਜ ਕਰਵਾ ਸਕਦੇ ਨੇ, ਦੁਨੀਆ ਭਰ ਦੇ 'ਚ ਆਪਣੇ ਚੰਗੇ ਅਹੁਦੇ 'ਚ ਰਹਿੰਦੇ ਨੇ। ਮੇਰੇ ਕੋਲ ਬੈਠੇ ਨੇ ਸਰਦਾਰ ਗੁਰਦਿਆਲ ਸਿੰਘ ਜੀ, ਇਹ ਫਰਾਂਸ ਤੋਂ ਆਏ ਨੇ ਸਾਡੇ ਕੋਲ। ਪੰਜਾਬ ਦੇ ਵਿੱਚ ਇਹਨਾਂ ਦਾ ਪਿੰਡ ਕਪੂਰਥਲਾ ਕੋਲ ਹੈ। ਬੋਲ ਕੇ ਦੱਸਾਂਗੇ, ਸ਼ਾਇਦ ਦੁਨੀਆ ਨੂੰ ਇਸ ਚੀਜ਼ ਦਾ, ਸੰਗਤ ਭੁੱਲ ਵੀ ਜਾਂਦੀ ਹੈ, ਆਪਣੇ ਆਪਣੇ ਅਹੁਦੇ 'ਚ ਰੁਝੇਵਿਆਂ 'ਚ ਹੁੰਦੀ ਹੈ, ਪਰੰਤੂ ਇੱਕ ਵਾਰੀ ਫਰਾਂਸ ਸਰਕਾਰ ਨੇ ਸਿੱਖੀ ਦੀ ਦਸਤਾਰ ਤੇ ਸ੍ਰੀ ਸਾਹਿਬ ਤੇ ਬੈਨ ਲਗਾ ਦਿੱਤਾ ਸੀਗਾ ਤੇ ਹੋਰ ਧਰਮਾਂ ਵਾਸਤੇ ਵੀ ਕਿ ਕੋਈ ਵੀ ਬੱਚਾ ਸਕੂਲਾਂ ਦੇ ਵਿੱਚ ਆਪ ਦਾ ਕੋਈ ਧਾਰਮਿਕ ਚਿੰਨ੍ਹ ਨਾਲ ਲੈ ਕੇ ਨਹੀਂ ਜਾ ਸਕਦਾ। ਉੱਥੇ ਦੀ ਯੂਨੀਫਾਰਮ ਹੀ ਫੋਲੋ ਕੀਤੀ ਜਾਏਗੀ, ਉਹਨਾਂ ਦਾ ਕਾਨੂੰਨ ਫੋਲੋ ਕੀਤਾ ਜਾਏਗਾ। ਯੋਧੇ ਧਰਤੀ ਤੇ ਅੱਜ ਵੀ ਹੈਗੇ ਨੇ। ਲੋਕੀ ਕਹਿੰਦੇ ਕਿ ਭਗਤ ਸਿੰਘ ਘਰ ਘਰ ਹੋਣਾ ਚਾਹੀਦਾ, ਪਰ ਗੁਆਂਢੀਆਂ ਦੇ ਹੋਵੇ, ਸਾਡੇ ਨਾ ਹੋਵੇ, ਕਿ ਉਹ ਕੁਰਬਾਨੀ ਦੇਣੀ ਪੈਂਦੀ ਹੈ। ਉਸ ਕੁਰਬਾਨੀ ਨੂੰ ਦੇਣ ਵਾਲਿਆਂ ਦੇ ਵਿੱਚ ਸਰਦਾਰ ਗੁਰਦਿਆਲ ਸਿੰਘ ਜੀ ਨੇ। ਇਹਨਾਂ ਨੇ ਫਰਾਂਸ ਸਰਕਾਰ ਦੇ ਖਿਲਾਫ ਲੜਾਈ ਲੜੀ, ਇਹਨਾਂ ਨੇ UNO ਦੇ ਵਿੱਚ ਲੜਾਈ ਲੜੀ। ਤਸੀਹੇ ਝੱਲਣਾ ਤਾਂ ਸਾਡੀ ਕੌਮ ਵਾਸਤੇ ਕੋਈ ਬੜੀ ਗੱਲ ਨਹੀਂ ਹੈ। ਅਸੀਂ ਲੜਦੇ ਇਹਨਾਂ ਲੜਾਈਆਂ 'ਚ ਆਏ ਹਾਂ, ਝੱਲਦੇ ਹੀ ਆਏ ਹਾਂ, ਉਹ ਵੀ ਝੱਲੇ, ਪਰ ਵਾਹਿਗੁਰੂ ਦੀ ਮਿਹਰ ਕਿ ਹਰ ਧਰਮ ਦੇ ਚਿੰਨ੍ਹ ਪ੍ਰਤੀਕ ਨੂੰ UNO ਤੋਂ ਲੜਾਈ ਜਿੱਤ ਕੇ ਇਹਨਾਂ ਨੇ ਮਹਾਨਤਾ ਇਹ ਪ੍ਰਾਪਤ ਕੀਤੀ ਸਤਿਗੁਰ ਦੀ ਕਿਰਪਾ ਨਾਲ ਕਿ ਸਿੱਖੀ ਦਸਤਾਰ ਤੇ ਸ੍ਰੀ ਸਾਹਿਬ ਤੇ ਹੋਰ ਧਾਰਮਿਕ ਜਿੰਨੇ ਵੀ ਧਰਮ ਧਰਤੀ ਤੇ ਹੈਗੇ, ਉਹਨਾਂ ਦੀ ਲੜਾਈ ਇਹਨਾਂ ਨੇ ਜਿੱਤੀ। ਕਿਸੇ ਨੇ ਸਿਰ ਚੁੱਕਿਆ, ਕਿਸੇ ਨੇ ਨਹੀਂ ਚੁੱਕਿਆ। ਖਾਲਸਾ ਜਾਣਿਆ ਇਸੇ ਗੱਲ ਵਾਸਤੇ ਜਾਣਦਾ ਹੈ। ਇਹ ਮੈਂ ਤੁਹਾਨੂੰ ਪੂਰਾ ਵਿਸਤਾਰ ਸਹਿਤ ਦੱਸ ਰਿਹਾ ਹੈਗਾ ਕਿ ਜਿਹੜੀ ਸਾਡੀ ਪੰਜਾਬ ਦੀ ਧਰਤੀ ਯੋਧੇ ਪੈਦਾ ਕਰਦੀ ਹੈ, ਉਸ ਧਰਤੀ ਦਾ ਪਾਣੀ ਇਹਨਾਂ ਨੇ ਪੀਤਾ ਵਾ। ਵਸੇ ਵੇ ਭਾਵੇਂ ਫਰਾਂਸ ਦੇ ਵਿੱਚ ਨੇ, ਪਰ ਧਰਤੀ ਦੀ ਅਣਖ ਜਾਗਦੀ ਹੈ। ਇਹਨਾਂ ਨੂੰ ਵੀ ਫਿਰ ਪਰੇਸ਼ਾਨੀਆਂ ਕਰਕੇ ਦਿਲ ਦਾ ਰੋਗ ਆ ਗਿਆ ਸੀਗਾ।
ਪਹਿਲੇ ਸਾਡੇ ਕੋਲ ਆ ਕੇ ਗਏ ਸੀਗੇ ਤਾਂ ਅਸੀਂ ਨਬਜ਼ ਦੇਖ ਕੇ ਇਹਨਾਂ ਨੂੰ ਠੀਕ ਹੀ ਦੱਸਿਆ ਸੀਗਾ ਕਿ ਸਾਡੀ ਦਵਾਈ ਦੀ ਤੁਹਾਨੂੰ ਇੰਨੀ ਲੋੜ ਨਹੀਂ ਹੈ। ਫਿਰ ਉੱਥੇ ਦੇ ਡਾਕਟਰ ਨਹੀਂ ਮੰਨੇ, ਇਹਨਾਂ ਨੇ ਫਿਰ ਸਾਡੇ ਕੋਲੋਂ ਜਿੱਦ ਕਰਕੇ ਦਵਾਈ ਮੰਗਵਾਈ ਸੀਗੀ ਫਰਾਂਸ ਦੇ ਵਿੱਚ ਤੇ ਵਾਹਿਗੁਰੂ ਦੀ ਮਿਹਰ ਹੋਈ, ਜਨਵਰੀ ਦੇ ਵਿੱਚ ਦਵਾਈ ਗਈ ਸੀ ਸ਼ਾਇਦ ਸਾਡੇ ਕੋਲੋਂ, ਪਰਚੀ ਪਈ ਸਾਡੇ ਕੋਲ 11 ਜਨਵਰੀ ਨੂੰ ਆਪ ਸਾਡੇ ਕੋਲ ਆਏ ਨੇ। ਅਸੀਂ ਹੁਣ ਇਹਨਾਂ ਦੀ ਹੋਰ ਸੇਵਾ ਕਰਾਂਗੇ। ਸਾਨੂੰ ਵੀ ਅੱਜ ਹੀ ਸਾਰਾ ਕੁਝ ਪਤਾ ਲੱਗਿਆ। ਇਹ ਤੇ ਸੀਗੀ ਇਹਨਾਂ ਦੀ ਇੰਟਰੋਡਕਸ਼ਨ। ਸਮਾਜ ਥੋੜ੍ਹਾ ਜਿਹਾ ਦੇਖਿਆ ਸੁਣਿਆ ਕਰੇ ਕਿ ਸਾਡੇ ਕੋਲ ਬਹੁਤ ਅੱਛੇ ਪਰਮਾਤਮਾ ਦੀ ਕਿਰਪਾ ਨਾਲ ਜਨਤਾ ਆਉਂਦੀ ਹੈ। ਇਹ ਨਹੀਂ ਵੀ ਇੱਕ ਮਿੰਟ 'ਚ ਵੀਡੀਓ ਖਤਮ ਕੀਤੀ ਚੱਲ ਅੱਗੇ, ਨਾ, ਕਦੇ ਕਦੇ ਥੋੜ੍ਹਾ ਜਿਹਾ ਧਿਆਨ ਲਾ ਕੇ ਸੁਣਿਆ ਕਰੋ। ਤੇ ਹੁਣ ਸਰਦਾਰ ਗੁਰਦਿਆਲ ਸਿੰਘ ਜੀ ਆਪਦੇ ਮੁਖਾਰਬਿੰਦ ਤੋਂ ਤੁਹਾਨੂੰ ਆਪਣਾ ਸੰਘਰਸ਼ ਵੀ ਤੇ ਆਪ ਦੇ ਮੈਡੀਕਲ ਦਾ ਵੀ ਜੋ ਇਹਨਾਂ ਦਾ ਹੈਗਾ ਇਹ ਆਪ ਦੱਸਣਗੇ। ਨਾਲ ਬੀਬਾ ਜੀ ਇਹਨਾਂ ਦੇ ਘਰੋਂ ਨੇ, ਲੇਕਿਨ ਇਹ ਮੇਰੇ ਕੋਲ ਬੈਠੇ ਨੇ। ਸਰਦਾਰ ਜੀ, ਸਤਿਗੁਰੂ ਨੇ ਤੁਹਾਡੇ ਤੇ ਬਹੁਤ ਬੜੀ ਕਿਰਪਾ, ਤੁਹਾਨੂੰ ਇੱਕ ਵੱਖਰਾ ਹੀ ਮਾਣ ਦਿੱਤਾ ਤੇ ਉਹ ਬਾਬੇ ਨਾਨਕ ਦਾ ਹਾਜ਼ਰ ਨਾਜ਼ਰ ਹੁੰਦਾ ਵੀ ਜੋ ਸੱਚ ਹੈਗਾ ਅਸੀਂ ਤਾਂ ਉਹਦੇ ਨਾਲ ਹੀ ਚੱਲਣਾ। ਸੱਚਾਈ ਦੀ ਜਿੱਤ ਤੁਸੀਂ ਪ੍ਰਾਪਤ ਕੀਤੀ ਹੈ ਤੇ ਬੜਾ ਤੁਹਾਡਾ ਧੰਨਵਾਦ ਕਿ ਤੁਸੀਂ ਇੰਨੇ ਹੋਣ ਕੇ ਬਾਵਜੂਦ ਸਾਡੇ ਗਰੀਬਾਂ ਤੇ ਵੀ ਤੁਸੀਂ ਇਸ ਤਰੀਕੇ ਦਾ ਇੱਥੇ ਦਾ ਸਾਡਾ ਤਾਂ ਸੁਧਾਰ ਨਹੀਂ ਹੈ ਸਾਰਾ ਕੁਝ, ਤੇ ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ ਇਲਾਜ ਵਾਸਤੇ। ਤੁਹਾਡਾ ਧੰਨਵਾਦ। ਤੇ ਸੰਗਤ ਨੂੰ ਵੀ ਇਸ ਚੀਜ਼ ਦੀ ਇੱਕ ਸੇਧ ਜੀ ਦਿਓ ਕਿ ਸੰਗਤ ਨੂੰ ਇਸ ਚੀਜ਼ ਦੀ ਫੀਲ ਆਵੇ ਕਿ ਖਾਲੀ ਬਿਮਾਰੀ ਨਹੀਂ ਹੁੰਦੀ, ਜਿੱਤ ਸਤਿਗੁਰ ਕਈਆਂ ਪਾਸਿਆਂ ਤੋਂ ਪ੍ਰਾਪਤ ਕਰਵਾਉਂਦਾ ਤੇ ਮਾਣ ਵੀ ਬਖਸ਼ਦਾ। ਉਹ ਜਰਾ ਥੋੜ੍ਹਾ ਜਿਹਾ ਵਿਸਤਾਰ ਨਾਲ ਲੱਗ ਜਾਣ 2, 4, 5 ਮਿੰਟ, ਨੋ ਪ੍ਰੋਬਲਮ, ਦੱਸਿਓ ਇਹਨਾਂ ਨੂੰ ਜਰਾ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਤੇ ਸਾਧ ਸੰਗਤ ਜੀ, ਵੈਸੇ ਤਾਂ ਤੁਸੀਂ ਮੈਨੂੰ ਫਰਾਂਸ ਵਿੱਚ ਰਹਿੰਦੇ ਤਾਂ ਬੜੀ ਵਾਰੀ ਦੇਖਿਆ ਵੀ, ਸੁਣਿਆ ਵੀ ਹੋਊਗਾ, ਟੈਲੀਵਿਜ਼ਨ ਤੇ ਬੜੀ ਵਾਰੀ ਆਇਆ, ਅਖਬਾਰਾਂ 'ਚ ਬਹੁਤ ਵਾਰੀ ਆਇਆ।
ਵਾਹਿਗੁਰੂ ਜੀ ਕੀ ਫਤਿਹ।
ਜੋ 2004 ਦੇ ਵਿੱਚ ਫਰਾਂਸ ਦੀ ਗੌਰਮੈਂਟ ਨੇ ਕਾਨੂੰਨ ਬਣਾਇਆ ਸੀ ਵੀ ਜਿਹੜਾ ਕੋਈ ਵੀ ਬੱਚਾ ਹੈ ਸਕੂਲਾਂ ਦੇ ਵਿੱਚ ਧਾਰਮਿਕ ਚਿੰਨ੍ਹ ਲੈ ਕੇ ਨਹੀਂ ਜਾ ਸਕਦਾ। ਉਹ ਇਕੱਲੇ ਸਿੱਖਾਂ ਵਾਸਤੇ ਨਹੀਂ ਸੀ, ਸਾਰੇ ਧਰਮਾਂ ਵਾਸਤੇ ਸੀਗਾ। ਪਰ ਉਹਦੇ ਵਿੱਚ ਗੁਰੂ ਦੀ ਬਖਸ਼ਿਸ਼ ਦੇ ਨਾਲ ਉਹ ਜਿਹੜਾ ਸਮਾਂ ਮਿਲਿਆ ਆਪਾਂ ਨੂੰ ਕਿ ਸਾਡੀ ਕੌਮ ਨੇ ਉਹਦੇ ਵਾਸਤੇ ਸੰਘਰਸ਼ ਲੜਿਆ, ਉਹਦੇ ਵਿੱਚ ਆਪਾਂ ਨੂੰ ਮੋਹਰੇ ਹੋ ਕੇ ਲੜਨਾ ਪਿਆ। ਤੇ ਫਰਾਂਸ ਦੀ ਗੌਰਮੈਂਟ ਦੇ ਜਿਹੜੇ ਉਹ ਕਾਨੂੰਨ ਸੀਗਾ, ਅਸੀਂ ਫਰਾਂਸ ਦੀ ਗੌਰਮੈਂਟ ਦੇ ਖਿਲਾਫ ਨਹੀਂ ਲੜੇ, ਪਰ ਜਿਹੜੀ ਫਰਾਂਸ ਦੀ ਗੌਰਮੈਂਟ ਦਾ ਉਹ ਕਾਨੂੰਨ ਸੀਗਾ ਜਿਹੜਾ ਮਨੁੱਖਤਾ ਦੇ ਖਿਲਾਫ ਜਾਂਦਾ ਸੀਗਾ, ਜਿਹਦੇ ਵਿੱਚ ਜਿਹੜੀ ਮਨੁੱਖਤਾ ਦੀ ਆਜ਼ਾਦੀ ਸੀਗੀ ਉਹਨੂੰ ਜਿਹੜਾ ਠੇਸ ਪਹੁੰਚਾਈ ਜਾ ਰਹੀ, ਉਹਦੇ ਖਿਲਾਫ ਅਸੀਂ ਲੜੇ ਹਾਂ। ਫਰਾਂਸ ਦੀਆਂ ਸਾਰੀਆਂ ਅਦਾਲਤਾਂ ਦੇ ਵਿੱਚ ਜਦੋਂ ਵੀ ਅਸੀਂ ਲੜਨ ਜਾਂਦੇ ਸੀਗੇ ਤੇ ਉੱਥੇ ਸਾਨੂੰ ਇਹੀ ਕਹਿੰਦੇ ਸੀ ਵੀ ਕਾਨੂੰਨ ਆ, ਕਾਨੂੰਨ ਸਾਰਿਆਂ ਲਈ ਸਾਂਝਾ ਤੇ ਤੁਹਾਡੇ ਲਈ ਵੀ ਸਾਰਿਆਂ ਸਾਂਝਾ। ਉਹਦਾ ਇਹ ਇਸ ਕਰਕੇ ਕਰਦੇ ਸੀ, ਬਾਕੀ ਧਰਮਾਂ ਦੇ ਲੋਕ ਜਿਹੜੇ ਸੀ ਜਾਂ ਕਮਿਊਨਿਟੀਆਂ ਸੀਗੀਆਂ, ਉਹਨਾਂ ਨੇ ਉਹਨੂੰ ਡਿਫੈਂਡ ਇਸ ਤਰੀਕੇ ਨਾਲ ਨਹੀਂ ਕੀਤਾ ਵੀ ਸਾਡਾ ਅਧਿਕਾਰ ਹੈ, ਸਾਨੂੰ ਦਿੱਤਾ ਜਾਵੇ। ਉਹ ਸਿਰਫ ਸਾਡੇ ਹੀ ਹਿੱਸੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਕਿ ਆਪਾਂ ਉਹ ਜਿਹੜਾ ਕੇਸ ਲੜੇ ਤੇ ਯੂਰਪੀਅਨ ਕੋਰਟ ਵਿੱਚ ਗਏ ਆ।
ਫਿਰ ਅਸੀਂ UNO ਵਿੱਚ ਗਏ ਹਾਂ ਅਮਰੀਕਾ ਦੇ ਵਿੱਚ, ਤੇ ਉੱਥੇ ਜਾ ਕੇ ਉਹ ਕੇਸ ਜਿਹੜੇ ਕੀਤੇ ਤੇ ਕੇਸ ਤਿੰਨ ਕੇਸ ਜਿਹੜੇ ਆਪਾਂ ਉਹ ਜਿੱਤੇ ਵੀ। ਉਹਨਾਂ ਨੇ ਫਰਾਂਸ ਦੀ ਗੌਰਮੈਂਟ ਨੂੰ ਸਮਾਂ ਦਿੱਤਾ ਕਿ ਇੰਨੀ ਦੇਰ ਦੇ ਵਿੱਚ ਇਹਨਾਂ ਦੇ ਇਹ ਮਨੁੱਖੀ ਅਧਿਕਾਰ ਹੈਗੇ ਆ, ਇਹਨਾਂ ਦੇ ਹੱਕ ਬਣਦਾ, ਇਹ ਸਿੱਖ ਆ, ਇਹ ਆਹ ਖਾਂਦੇ ਆ, ਇਹ ਆਹ ਪੀਂਦੇ ਆ, ਇਹ ਇੱਦਾਂ ਰਹਿੰਦੇ ਆ, ਆਹ ਇਹਨਾਂ ਦਾ ਇਸ਼ਟ ਆ। ਉਹ ਸਾਰਾ ਕੁਛ ਬੜੀ ਤਕੜੀ ਲਿਸਟ ਜਿਹੜੀ ਆ ਉਹ ਉਹਨਾਂ ਨੇ UNO ਵਾਲਿਆਂ ਨੇ ਜ਼ਾਹਰ ਕੀਤੀ ਤੇ ਇਹਨਾਂ ਨੂੰ ਟਾਈਮ ਦਿੱਤਾ, ਪਰ ਉਹਦੇ ਬਾਵਜੂਦ ਵੀ ਫਰਾਂਸ ਗੌਰਮੈਂਟ ਨੇ ਸੀ ਨਹੀਂ ਕੀਤੀ। ਉਹ ਕਹਿੰਦੇ ਇਹ ਸਾਡਾ ਕਾਨੂੰਨ ਆ ਤੇ ਸਾਡਾ ਮੁਲਕ ਹੈ ਤੇ ਅਸੀਂ ਉਹਨੂੰ ਮੰਨੀਏ ਜਾਂ ਨਾ ਮੰਨੀਏ, ਇਹ ਸਾਡੀ ਮਰਜ਼ੀ ਆ। ਪਰ ਆਪਾਂ ਉਹ ਜਿੱਤਿਆ। ਸਮਾਂ ਆਊਗਾ ਕਿਸੇ ਸਮੇਂ ਦੁਨੀਆ ਵਿੱਚ ਉਸ ਚੀਜ਼ ਦਾ ਮੁੱਲ ਪਊਗਾ, ਪਰ ਸਾਡੀ ਕੌਮ ਨੂੰ ਸਾਨੂੰ ਮਾਣ ਆ, ਫਖਰ ਆ ਕਿ ਅਸੀਂ as a Sikh, as a Punjabi ਹੋਣ ਦੇ ਨਾਤੇ ਵਰਲਡ ਲੈਵਲ ਦੇ ਵਿੱਚ ਉਹ ਕੇਸ ਨੂੰ ਲੜਿਆ। ਤੇ ਹੁਣ ਜਿੱਥੇ ਤੱਕ ਡਾਕਟਰ ਸਾਹਿਬ ਦੀ ਗੱਲ ਆ, ਕਿਉਂਕਿ ਜਦੋਂ ਤੁਸੀਂ ਕਿਸੇ ਗੌਰਮੈਂਟ ਦੇ ਖਿਲਾਫ ਲੜਦੇ ਆ ਤੇ ਸਰਪੰਚ ਦੇ ਖਿਲਾਫ ਲੜ ਲਓ ਤੇ ਉਹ ਨਹੀਂ ਤੁਹਾਨੂੰ ਜੀਣ ਜੋਗਾ ਛੱਡਦਾ। ਤੇ ਅਸੀਂ ਤਾਂ ਫਰਾਂਸ ਦੀ ਗੌਰਮੈਂਟ ਦੇ ਖਿਲਾਫ ਲੜੇ ਸੀਗੇ ਤੇ ਉਹਨਾਂ ਨੇ ਵੀ ਮੇਰੇ ਉੱਤੇ ਸਾਰੀਆਂ ਈਡੀਆਂ ਸ਼ੀਡੀਆਂ ਜੋ ਵੀ ਉਹਨਾਂ ਦੇ ਹੁੰਦੇ ਆ ਉਹ ਪਾਏ, ਬੜੇ ਤਰ੍ਹਾਂ ਦੇ ਕਾਨੂੰਨ ਪਾਏ, ਬੜੇ ਤਰ੍ਹਾਂ ਦੇ ਤਰੀਕੇ ਨਾਲ ਉਹਨਾਂ ਨੇ ਟੌਰਚਰ ਕੀਤਾ ਮੈਨੂੰ 5-7 ਸਾਲ, ਜਿਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਆਈ ਜਾਂਦੀ ਹੈ, ਇੱਕ ਇਨਸਾਨ ਆ, ਪਰ ਫਿਰ ਵੀ ਗੁਰੂ ਮਹਾਰਾਜ ਨੇ ਬੜਾ ਹੌਸਲਾ ਬਖਸ਼ਿਆ ਤੇ ਅੱਜ ਇੱਥੇ ਡਾਕਟਰ ਸਾਹਿਬ ਕੋਲ ਬੈਠੇ ਆ। ਤੇ ਉਹ ਥੋੜ੍ਹੀ ਦਿਲ ਦੀ ਪ੍ਰੋਬਲਮ ਆਈ ਸੀ, ਫਿਰ ਮੈਂ ਡਾਕਟਰ ਸਾਹਿਬ ਵੀਡੀਓ ਦੇਖ ਕੇ ਇੱਥੇ ਆਇਆ ਸੀਗਾ ਇਹਨਾਂ ਕੋਲ ਅੱਜ ਤੋਂ ਮੇਰੇ ਖਿਆਲ ਸਾਲ ਕੁ ਪਹਿਲੋਂ। ਤੇ ਕਿਉਂਕਿ ਉੱਥੇ ਦੇ ਡਾਕਟਰਾਂ ਨੇ ਮੈਨੂੰ ਕਿਹਾ ਸੀ ਵੀ ਤੇਰਾ ਆਪਰੇਸ਼ਨ ਕਰਨਾ ਬਾਈਪਾਸ, ਤੇ ਮੈਂ ਉਹ ਛੱਡ ਕੇ ਆ ਗਿਆ ਸੀ ਪਿੱਛੇ। ਮੈਂ ਕਿਹਾ ਮੈਂ ਬਾਈਪਾਸ ਨਹੀਂ ਕਰਾਉਣਾ ਤੇ ਮੈਨੂੰ ਉੱਦਾਂ ਜਾਣਾ ਠੀਕ ਆ, ਮੈਂ ਮੰਜੇ 'ਤੇ ਪੈ ਕੇ ਨਹੀਂ ਮਰਨਾ ਚਾਹੁੰਦਾ। ਤੇ ਇਸ ਕਰਕੇ ਫਿਰ ਮੈਂ ਉੱਥੋਂ ਆ ਗਿਆ ਸੀ। ਜਦੋਂ ਡਾਕਟਰ ਸਾਹਿਬ ਕੋਲ ਆਇਆ ਤੇ ਇਹਨਾਂ ਨੇ ਮੇਰੀ ਨਬਜ਼ ਇੱਥੋਂ ਦੇਖ ਕੇ ਤੇ ਮੈਨੂੰ ਕਹਿੰਦੇ ਕਿੱਦਾਂ ਹੈ? ਮੈਂ ਕਿਹਾ ਮੇਰੀ ਆਹ ਪ੍ਰੋਬਲਮ ਆ, ਮੈਨੂੰ ਇੱਦਾਂ ਡਾਕਟਰ ਨੇ ਕਿਹਾ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੈਨੂੰ ਲਿਖਤੀ ਰੂਪ ਵਿੱਚ 20 ਸਾਲ ਦੀ ਗਾਰੰਟੀ ਦੇ ਸਕਦਾ, ਜੋ ਮੈਨੂੰ ਇਹਨਾਂ ਨੇ ਉਸ ਸਮੇਂ ਕਿਹਾ। ਤੇ ਮੈਂ ਬੜਾ ਹੈਰਾਨ ਸੀਗਾ। ਮੈਂ ਕਿਹਾ ਆਹ ਰਿਪੋਰਟਾਂ ਹੁਣ ਵੀ ਮੈਂ ਲੈ ਕੇ ਆਇਆ, ਕਿੰਨੀ ਸਾਰੀਆਂ ਰਿਪੋਰਟਾਂ ਪਈਆਂ ਤੇ ਇੱਕ ਥੈਲਾ ਭਰ ਕੇ ਮੈਂ ਉਹ ਲੈ ਕੇ ਆਇਆ ਸਾਰੀਆਂ ਰਿਪੋਰਟਾਂ ਵੀ ਆਹ ਦੇਖ ਲਓ ਜੀ, ਆਹ ਮੈਨੂੰ ਉਹਨਾਂ ਨੇ ਕਿਹਾ ਵੀ ਇੱਦਾਂ ਦਾ। ਕਹਿੰਦੇ ਨਹੀਂ ਤੂੰ ਫਿਕਰ ਨਾ ਕਰ, ਤੈਨੂੰ ਕੁਛ ਨਹੀਂ ਆ, ਤੂੰ ਜਾ। ਮੈਂ ਕਿਹਾ ਮੈਨੂੰ ਕੋਈ ਦਵਾਈ ਦੇ ਦਿਓ। ਇਹਨਾਂ ਨੇ ਦਵਾਈ ਨਹੀਂ ਦਿੱਤੀ। ਇਹ ਕਹਿੰਦੇ ਤੈਨੂੰ ਦਵਾਈ ਦੀ ਲੋੜ ਨਹੀਂ ਕਿ ਤੇਰੀ ਸਿਹਤ ਠੀਕ ਹੈ, ਤੈਨੂੰ ਮੈਂ ਐਵੇਂ ਦਵਾਈ ਨਹੀਂ ਦੇ ਸਕਦਾ, ਮੈਂ ਨਹੀਂ ਤੈਨੂੰ ਇੱਦੀ ਦਵਾਈ ਦਊਂਗਾ ਤਾਂ ਬੇਈਮਾਨੀ ਕਰੂੰਗਾ। ਫਿਰ ਮੈਂ ਇਹਨੂੰ ਕਿਹਾ ਵੀ ਮੈਂ ਆਇਆ ਹੁਣ ਕੋਈ ਨਾ ਕੋਈ ਤਾਂ ਦੇ ਦੇ ਮੈਨੂੰ। ਫਿਰ ਮੈਨੂੰ ਇਹਨਾਂ ਦੋ ਡੱਬੀਆਂ ਉਹਦਾ ਦੇ ਦਿੱਤੀਆਂ, ਜਿੱਦਾਂ ਨਿਆਣਿਆਂ ਨੂੰ ਟੌਫੀ ਨਹੀਂ ਦੇ ਦਈਦੀ, ਉਹ ਤਾਂ ਇਹਨਾਂ ਦੋ ਡੱਬੀਆਂ ਮੈਨੂੰ ਦੇ ਦਿੱਤੀਆਂ ਤੇ ਉਹ ਫਿਰ ਮੈਂ ਖਾਧੀਆਂ ਉੱਥੇ ਜਾ ਕੇ। ਫਿਰ ਮੈਂ ਦੁਬਾਰਾ ਫਿਰ ਚੈੱਕ ਉੱਥੇ ਕਰਾਇਆ, ਕਿਉਂਕਿ ਉੱਥੇ ਮੈਨੂੰ ਕਰਾਉਣਾ ਪੈਂਦਾ ਹਰ ਵਾਰੀ ਚੈੱਕ। ਤੇ ਜਦੋਂ ਦੁਬਾਰਾ ਚੈੱਕ ਕਰਾਇਆ ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਤੇਰੀਆਂ ਨਾੜਾਂ ਜਿਹੜੀਆਂ ਤਿੰਨ ਨਾੜਾਂ ਜਿਹੜੀਆਂ ਬਲੋਕ ਆ ਤੇ ਤੇਰਾ ਬਾਈਪਾਸ ਕਰਨਾ ਪੈਣਾ। ਉਹ ਪਰਿਵਾਰ ਵੀ ਹੁੰਦਾ, ਬੱਚੇ ਵੀ ਹੁੰਦੇ, ਤੇ ਸਾਰੇ ਮੈਨੂੰ ਕੰਪੈਲ ਕਰਨ ਲੱਗ ਪਏ। ਤੇ ਮੈਂ ਕਿਹਾ ਵੀ ਮੈਂ ਗੁਰੂ ਮਹਾਰਾਜ ਨੇ ਹੌਸਲਾ ਬਖਸ਼ਿਆ। ਮੈਂ ਕਿਹਾ ਮੈਂ ਤਕੜਾ ਹਾਂ, ਮੈਂ ਠੀਕ ਹਾਂ, ਮੈਨੂੰ ਕੋਈ ਨਹੀਂ, ਮੈਂ ਆਪਰੇਸ਼ਨ ਨਹੀਂ ਕਰਾਉਣਾ। ਤੇ ਹੁਣ ਡਾਕਟਰਾਂ ਦੀ ਸਲਾਹ ਤੋਂ ਬਗੈਰ ਅਸੀਂ ਜ਼ਬਰਦਸਤੀ ਇੱਥੇ ਆਏ ਹਾਂ ਤੇ ਆ ਕੇ ਡਾਕਟਰ ਸਾਹਿਬ ਨੂੰ ਦੱਸਿਆ ਵੀ ਆਹ ਉਹਨਾਂ ਦੀਆਂ ਰਿਪੋਰਟਾਂ ਫੇਰ ਕਹੀ ਜਾਂਦੀਆਂ ਏਦਾਂ ਹੀ, ਤੇ ਇਹਨਾਂ ਦੀ ਦਵਾਈ ਜਿਹੜੀ ਆ ਉੱਥੋਂ ਫਿਰ ਮੈਂ ਪੈਰਿਸ ਤੋਂ ਇਹਨਾਂ ਨੂੰ ਟੈਲੀਫੋਨ ਕੀਤਾ ਵੀ ਤੁਸੀਂ ਮੈਨੂੰ ਦੇ ਦਿਓ ਦਵਾਈ ਕੋਈ, ਤੇ ਇੱਥੇ ਦੇ ਡਾਕਟਰ ਮੈਨੂੰ ਫਿਰ ਦੁਬਾਰਾ ਏਦਾਂ ਕਹਿੰਦੇ ਆ, ਇਹ ਕਹਿੰਦੇ ਮੈਂ ਨਹੀਂ ਏਦਾਂ ਦਵਾਈ ਦੇਣੀ। ਫਿਰ ਇੱਕ ਵਾਰੀ ਮੈਂ ਲੜ ਹੀ ਪਿਆ ਇਹਨਾਂ ਨਾਲ ਟੈਲੀਫੋਨ ਦੇ ਉੱਤੇ, ਤੇ ਫਿਰ ਮੈਂ ਇੱਥੋਂ ਕਿਸੇ ਆਪਣੇ ਬੰਦੇ ਨੂੰ ਭੇਜਿਆ ਤੇ ਉਹ ਆ ਕੇ 2 ਮਹੀਨੇ ਦਵਾਈ ਲੈ ਕੇ ਗਏ, ਤੇ ਉਹ 2 ਮਹੀਨੇ ਦਵਾਈ ਖਾ ਕੇ ਤੇ ਆ ਹੁਣ ਮੈਂ ਇਹਨਾਂ ਡਾਕਟਰ ਸਾਹਿਬ ਦੇ ਕੋਲ ਆਇਆ। ਤੇ ਫਿਰ ਇਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਡਾ, ਫਿਰ ਨਾੜਾਂ ਦੇਖੀਆਂ ਨੇ ਮੇਰੀਆਂ ਦੋਨੇ ਪਾਸਿਓਂ ਦੇਖ ਕੇ, ਤੇ ਕਹਿੰਦੇ ਹੋਰ ਕੋਈ ਗੱਲ ਦੱਸੋ, ਦਿਲ ਤੋਂ ਬਾਹਰੀ ਹੋਰ ਕੋਈ ਗੱਲ ਦੱਸੋ ਵੀ ਪ੍ਰੋਬਲਮ ਕੀ ਆ। ਤੇ ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਏਦਾਂ ਏਦਾਂ ਗੌਰਮੈਂਟ ਦੇ ਖਿਲਾਫ ਕੇਸ ਲੜਿਆ ਸੀ, ਉਹਨਾਂ ਨੇ ਮੇਰੇ ਤੇ ਕਾਫੀ ਬੋਝ ਪਾਇਆ, ਟੌਰਚਰ ਕੀਤਾ ਮੈਨੂੰ, ਜਿਹਦੇ ਨਾਲ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਰਹਿੰਦੀ ਆ। ਤੇ ਉਹ ਫਿਰ ਇਹਨਾਂ ਨੇ ਮੇਰੀ ਉਹ ਗੱਲ ਨੂੰ ਸਮਝ ਲਿਆ ਤੇ ਉਹਦੇ ਕਰਕੇ ਹੀ ਇਹ ਸਾਰਾ ਸਿਸਟਮ ਜਿਹੜਾ ਹੋਇਆ। ਤੇ ਹੁਣ ਡਾਕਟਰ ਸਾਹਿਬ ਦੇ ਕੋਲ ਬੈਠੇ ਆ ਤੇ ਇਹ ਵੀ ਥੋੜ੍ਹੇ ਜਿਹੇ ਰੱਬ ਨੂੰ ਵਾਹਵਾ ਮੰਨਣ ਵਾਲੇ ਆ, ਤੇ ਇਹਨਾਂ ਦੇ ਵੀ ਦਿਲ 'ਚ ਆਈ ਵੀ ਇਹ ਜਿਹੜੀ ਉੱਪਰ ਵਾਲੇ ਦੀ ਖੇਡ ਆ ਜਿਹੜਾ, ਕਿਉਂਕਿ ਮੈਂ ਇਸ ਚੀਜ਼ ਨੂੰ ਆਮ ਤੌਰ ਤੇ ਮੰਨਦਾ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਦਾ ਇੱਕ ਸਿਸਟਮ ਆ ਜਿਹੜਾ ਜਦੋਂ ਦੀ ਦੁਨੀਆ ਬਣੀ ਆ ਉਦੋਂ ਤੋਂ ਲਾ ਕੇ ਅੱਜ ਤੱਕ ਉਹੀ ਸਿਸਟਮ ਚੱਲਦਾ, ਉਹ 'ਚ ਕੋਈ ਫਰਕ ਨਹੀਂ ਆਇਆ। ਉਹ ਹੈਗਾ ਸੰਜੋਗ ਵਿਯੋਗ ਦੋਏ ਕਾਰ ਚਲਾਵੇ, ਲੇਖੇ ਆਵੇ ਭਾਗ। ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੇਲ ਮਿਲਾਪ ਹੁੰਦਾ ਜਾਂ ਵਿਛੋੜੇ ਹੁੰਦੇ ਆ, ਉਹਦੇ ਨਾਲ ਸਾਡੇ ਕਰਮ ਜਿਹੜੇ ਬਣਦੇ ਆ ਤੇ ਕਰਮਾਂ ਦੀ ਖੇਡ ਦੇ ਨਾਲ ਹੀ ਸਾਰਾ ਸੰਸਾਰ ਚੱਲਦਾ ਆ। ਤੇ ਉਹ ਕਰਮਾਂ ਦੇ ਹਿਸਾਬ ਦੇ ਨਾਲ ਹੀ ਇਹਨਾਂ ਦੇ ਕੋਲ ਅਸੀਂ ਆਏ ਤੇ ਇਹ ਅੱਜ ਮੇਰੇ ਖਿਆਲ 'ਚ ਸਿਸਟਮ ਜਿਹੜਾ ਠੀਕ ਹੁਣ ਇਹ ਮੇਰੀ ਗਾਰੰਟੀ ਪੂਰੀ ਲੈਂਦੇ ਪਏ ਆ। ਤੇ ਆਹ ਜਿਹੜਾ ਤੇਰਾ ਬਾਕੀ ਦਾ ਸਿਸਟਮ ਜਿਹੜਾ ਤੁਸੀਂ ਪਹਿਲੋਂ ਸਾਨੂੰ ਨਹੀਂ ਦੱਸਿਆ ਜਾਂ ਤੁਹਾਨੂੰ ਨਹੀਂ ਪਤਾ, ਉਹ ਹੁਣ ਉਹਨਾਂ ਦਿਖਾ ਲਿਆ। ਤੇ ਇੱਥੇ ਵੀ ਅਸੀਂ ਡਾਕਟਰਾਂ ਕੋਲੋਂ ਆ ਇੱਥੇ ਜਲੰਧਰ ਇੱਕ ਹਾਰਟ ਦਾ ਹਸਪਤਾਲ ਹੈ, ਉਹਦੇ ਕੋਲ ਵੀ ਸਾਰਾ ਕੁਝ ਚੈੱਕ ਕਰਾਇਆ, ਉਹਨੇ ਵੀ ਸਾਨੂੰ ਇਹੀ ਗੱਲ ਕਹੀ। ਉਹ 3 ਟੈਸਟ ਮੈਂ ਉਹਦੇ ਕੋਲ ਕਰਾ ਲਏ, ਉਹਨੇ ਕਿਹਾ ਵੀ ਤੇਰੇ ਟੈਸਟ ਜਿਹੜੇ ਓਕੇ ਆ, ਹੁਣ ਐਂਜੀਓਗ੍ਰਾਫੀ ਵਾਲਾ ਰਹਿੰਦਾ। ਤੇ ਮੈਂ ਕਿਹਾ ਐਂਜੀਓਗ੍ਰਾਫੀ ਹਜੇ ਨਹੀਂ ਕਰਾਉਣੀ, ਡਾਕਟਰ ਸਾਹਿਬ ਦੀ ਪਹਿਲੋਂ ਦਵਾਈ 2 ਮਹੀਨੇ ਖਾ ਕੇ ਫਿਰ ਮੈਂ ਕਰਾਉਂਗਾ। ਤੇ ਜਦੋਂ ਮੈਂ ਹੁਣ ਐਂਜੀਓਗ੍ਰਾਫੀ ਪਰਸੋਂ ਕਰਾਉਣ ਗਿਆ ਉਹਨਾਂ ਕੋਲ, ਤੇ ਡਾਕਟਰ ਸਾਹਿਬ ਨੇ ਉਹਨਾਂ ਨੇ ਮੈਨੂੰ ਕਿਹਾ ਵੀ ਤੇਰੀਆਂ ਰਿਪੋਰਟਾਂ ਜਿਹੜੀਆਂ ਖੂਨ ਦੀ ਰਿਪੋਰਟ ਵੀ ਤਾਜ਼ੀ ਲਈ ਆ, ਤੇ ਉਹਨਾਂ ਦੇ ਮੁਤਾਬਕ ਤਾਂ ਕੋਈ ਪ੍ਰੋਬਲਮ ਵਾਲੀ ਐਡੀ ਗੱਲ ਹੈ ਨਹੀਂ, ਪਰ ਮੈਨੂੰ ਜੇ ਤੂੰ ਕਵੇਂ ਜ਼ਿਆਦਾ ਜ਼ਰੂਰ ਕਰੇ ਤੇ 10-15 ਮਿੰਟ ਲੱਗਦੇ ਮੇਰੇ ਤੇ 15,000 ਰੁਪਏ ਮੈਂ ਲੈਣਾ, ਤੇ ਪਰ ਮੈਂ ਨਹੀਂ ਚਾਹੁੰਦਾ ਕਿ ਤੂੰ ਆਪਣੇ ਸਰੀਰ ਨੂੰ ਦੁੱਖ ਦੇਵੇਂ ਬਗੈਰ ਵਜ੍ਹਾ ਤੋਂ, ਤੇਰੀ ਇੱਦੀ ਗੱਡੀ ਚੱਲ ਸਕਦੀ ਆ। ਕਿਉਂਕਿ ਬਹੁਤ ਕਹਿੰਦਾ ਜੇ ਮੈਂ ਰਿਪੋਰਟ ਕੀਤੀ ਵੀ ਤਿਆਰ, ਐਂਜੀਓਗ੍ਰਾਫੀ ਕੀਤੀ, ਮੈਂ ਉਹੀ ਕਹਿਣਾ ਜੋ ਉਹਨਾਂ ਦੇ ਡਾਕਟਰ ਨੇ ਤੈਨੂੰ ਪਹਿਲੋਂ ਕਿਹਾ ਹੈ। ਮੈਂ ਕਹਿੰਦਾ ਉਹਦੇ ਵਿੱਚ ਵੱਧ ਘੱਟ ਨਹੀਂ ਕੁਛ ਦੱਸ ਸਕਦਾ, ਮੈਂ ਵੀ ਉਹੀ ਕਹਿਣਾ ਹੈ। ਤੇ ਪਰ ਮੈਂ ਤੈਨੂੰ ਇਹ ਸਲਾਹ ਦਿੰਦਾ ਵੀ ਤੈਨੂੰ ਬਾਅਦ ਦੇ ਵਿੱਚ ਵੀ ਦਵਾਈ ਖਾਣੀ ਪੈਣੀ ਆ, ਚਾਹੇ ਤੇਰਾ ਆਪਰੇਸ਼ਨ ਵੀ ਹੋ ਜਾਏ, ਬਾਅਦ 'ਚ ਦਵਾਈ ਖਾਣੀ ਪੈਣੀ ਆ, ਤੇ ਹੁਣ ਵੀ ਤੈਨੂੰ ਦਵਾਈ ਖਾਣੀ ਪੈਣੀ, ਤੇ ਬਿਹਤਰ ਆ ਵੀ ਆਪਣੇ ਸਰੀਰ ਨੂੰ ਦੁੱਖ ਨਾ ਦੇ। ਇਸ ਕਰਕੇ ਤੂੰ ਜਿਹੜੀ ਆ ਦਵਾਈ ਨਾਰਮਲ ਹੈਗੀ ਆ, ਜਿਹੜੀ ਤੂੰ ਅੱਗੇ ਖਾਣਾ ਉਹ ਖਾਈ ਚੱਲ। ਤੇ ਉਹ ਵੀ ਬੜੇ ਚੰਗੇ ਇਮਾਨਦਾਰ ਡਾਕਟਰ ਨਿਕਲੇ। ਆਪਾਂ ਸੁਣਦੇ ਆਏ ਹੁਣ ਤੱਕ ਭਈ ਇਹ ਡਾਕਟਰ ਬੜੇ ਇੱਥੇ ਬੇਈਮਾਨ ਹੈ, ਇੱਥੇ ਇੱਦਾਂ ਕਰਦੇ, ਇੱਥੇ ਇੱਦਾਂ ਕਰਦੇ, ਪਰ ਸਾਰੇ ਤਰ੍ਹਾਂ ਦੇ ਬੰਦੇ ਇਸ ਦੁਨੀਆ 'ਤੇ ਹੁੰਦੇ ਆ। ਮੈਨੂੰ ਤਾਂ ਭਲੇ ਮਾਨਸ ਹੀ ਮਿਲੇ, ਹਜੇ ਤੱਕ ਕੋਈ ਇੱਦਾਂ ਦਾ ਬੇਈਮਾਨ ਨਹੀਂ ਮਿਲਿਆ। ਇਹਨਾਂ ਕੋਲ ਵੀ ਗੁਰੂ ਮਹਾਰਾਜ ਨੇ ਇਸੇ ਕਰਕੇ ਭੇਜਿਆ। ਤੇ ਹੋਰ ਬੜੀਆਂ ਬਹੁਤ ਬਹੁਤ ਕੁਛ ਹੈ ਮੇਰੀ ਜ਼ਿੰਦਗੀ 'ਚ ਇੱਦਾਂ ਦਾ, ਜਿਹੜਾ ਭਾਵੇਂ 10 ਦਿਨ ਸੁਣਾਈ ਜਾਈਏ, ਪਰ ਸਮਾਂ ਓਨਾ ਹੀ ਹੁੰਦਾ ਸਾਰਿਆਂ ਕੋਲ। ਤੇ ਨਿਮਰਤਾ ਸਹਿਤ ਬੇਨਤੀ ਆ ਕਿ ਵਾਹਿਗੁਰੂ ਤੇ ਵਿਸ਼ਵਾਸ ਰੱਖਿਆ ਕਰੋ, ਚੰਗੇ ਬੰਦੇ ਵੀ ਇਸ ਧਰਤੀ ਤੇ ਹੈਗੇ ਆ। ਡਾਕਟਰ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਗੁਰੂ ਮਹਾਰਾਜ ਦਾ ਹੈ ਕਿ ਤੁਸੀਂ ਸਾਡੇ ਤੇ ਇੰਨਾ ਮਾਣ ਸਾਨੂੰ ਬਖਸ਼ਦੇ ਹੋ, ਯਕੀਨ ਕਰਕੇ ਤੁਸੀਂ ਫਰਾਂਸ ਤੋਂ ਸਾਡੇ ਕੋਲ ਆਏ, ਵਰਨਾ ਇੱਥੇ ਤਾਂ ਦੁਨੀਆ ਨੂੰ ਇਹ ਲੱਗਦਾ ਸੀ ਬਾਹਰਲੇ ਮੁਲਕਾਂ 'ਚ ਜ਼ਿਆਦਾ ਚੰਗਾ ਹੈ, ਪਰ ਨਹੀਂ, ਤੁਹਾਡੇ ਨਾਲ ਸਾਨੂੰ ਵੀ ਇਸ ਚੀਜ਼ ਦਾ ਯਕੀਨ ਜਿਹਾ ਹੋ ਜਾਂਦਾ ਵੀ ਸਤਿਗੁਰ ਅਸੀਂ ਵੀ ਆਪਣੇ ਕਿਸੇ ਜ਼ਿੰਦਗੀ ਨੂੰ ਲੇਖੇ ਲਾਉਣ ਲੱਗੇ ਹੋਏ ਹਾਂ।
ਹਾਂ, ਯਕੀਨ ਕਰਕੇ ਨਹੀਂ।
ਸੋ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੂੰ ਸਾਰੀ ਬਲੋਕੇਜ ਨਹੀਂ ਹੋਇਆ ਕਰਦੀ, ਜਿਹੜੀ ਕਿ ਆਮ ਜਨਤਾ ਨੂੰ ਇਹੀ ਪਤਾ ਵੀ ਹਾਰਟ ਅਟੈਕ ਆ ਗਿਆ, ਬਲੋਕੇਜ ਆ ਗਈ। ਸਮ ਟਾਈਮ ਓਵਰ ਸਟ੍ਰੈਸ ਦੇ ਨਾਲ ਵੀ ਹਾਰਟ ਦੀਆਂ ਕੁਝ ਬਿਮਾਰੀਆਂ ਹੁੰਦੀਆਂ ਨੇ। ਇਹਨਾਂ ਦੀ ਥੋੜ੍ਹੀ ਜਿਹੀ ਸ਼ੂਗਰ ਹਾਈ ਚੱਲਦੀ ਪਈ ਹੈ ਤੇ ਨਾਲ ਹਲਕਾ ਜਿਹਾ ਬਲੱਡ ਪ੍ਰੈਸ਼ਰ ਹੈ। ਹਾਰਟ ਉਸ ਤਰੀਕੇ ਦਾ ਕਮਜ਼ੋਰ ਨਹੀਂ ਜਿੱਦਾਂ ਉੱਥੇ ਡਾਕਟਰਾਂ ਨੇ ਘੇਰਾ ਪਾਇਆ ਵਾ ਸੀਗਾ। ਸਿਰਫ 2 ਮਹੀਨੇ ਦੀ ਦਵਾਈ ਖਾ ਕੇ ਦੂਜੇ ਡਾਕਟਰ ਵੀ ਮੰਨਣ ਲੱਗ ਗਏ ਨੇ ਤੇ ਹੁਣ ਅੱਗੇ ਅਸੀਂ 2, 4, 5 ਮਹੀਨੇ ਨੂੰ ਦਵਾਈ ਖਿਲਾਵਾਂਗੇ। ਗਰੰਟੀ ਸ਼ਬਦ ਮੈਂ ਤਾਂ ਨਹੀਂ ਬੋਲਦਾ, ਸਰਦਾਰ ਜੀ ਨੇ ਬੋਲਿਆ, ਪਰ ਇੰਨਾ ਕੁ ਜ਼ਰੂਰ ਯਕੀਨ ਨਾਲ ਕਹਿ ਸਕਦਾ ਕਿ ਆਹ ਅੱਜ ਦੀ ਫੋਟੋ ਦੇਖ ਲਿਓ ਸ਼ਕਲ, ਤੇ 2-3 ਮਹੀਨੇ ਬਾਅਦ ਸਰਦਾਰ ਜੀ ਨੂੰ ਮੁੜ ਕੇ ਜਵਾਨ ਨਾ ਕੀਤਾ, 5-4 ਕਿਲੋ ਵਜ਼ਨ ਨਾ ਵਧਾਇਆ, ਫਿਰ ਫਾਇਦਾ ਵੀ ਕੀ ਹੈ, ਠੀਕ ਹੈ ਨਾ। ਤੇ ਫਿਰ ਸੰਗਤ ਨਾਲ ਦੁਬਾਰਾ ਮੁਲਾਕਾਤ ਕਰਾਵਾਂਗੇ। ਧੰਨਵਾਦ ਆਪ ਜੀ ਦਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।